ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ ਸਾਨੂੰ ਕਿਸੇ ਨੂੰ ਮੂਰਖ, ਨਾ ਕੋਈ ਸਿਆਣਾ, ਨਾ ਕੋਈ ਕਿਸੇ ਦਾ, ਇਸ ਤਰ੍ਹਾਂ ਦੇ ਜਿਹੜੇ ਆਪਾਂ ਰਿਮਾਰਕਸ ਦਿੰਦੇ ਹਾਂ, ਕਿਸੇ ਨੂੰ ਮੰਦਾ ਕਹਿੰਦੇ ਹਾਂ, ਕਿਸੇ ਨੂੰ ਚੰਗਾ ਕਹਿੰਦੇ ਹਾਂ, ਉਹ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ ਕਿ ਕਿਸੇ ਨੂੰ ਇਸ ਤਰ੍ਹਾਂ ਨਹੀਂ ਕਹਿਣਾ ਚਾਹੀਦਾ, ਕਿਉਂਕਿ ਹਰ ਇੱਕ ਦੇ ਅੰਦਰ ਪਰਮਾਤਮਾ ਵਸ ਰਿਹਾ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਏਕਲ ਮਾਟੀ ਕੁੰਜਰ ਚੀਟੀ, ਭਾਂਜਨ ਹੈ ਬਹੁ ਨਾਨਾ ਰੇ। ਸਥਾਵਰ ਜੰਗਮ ਕੀਟ ਪਤੰਗਮ, ਘਟ ਘਟ ਰਾਮ ਸਮਾਨਾ ਰੇ। ਕਿ ਪਰਮਾਤਮਾ ਦੇ ਹਰ ਇੱਕ ਵਿੱਚ ਵੀ, ਪਹਾੜਾਂ 'ਚ, ਪੱਥਰਾਂ 'ਚ, ਕਿਣ ਕਿਣ ਵਿੱਚ, ਹਰ ਜਗ੍ਹਾ ਤੇ ਪਰਮਾਤਮਾ ਵਸ ਰਿਹਾ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਕਿ ਹਰ ਥਾਂ ਪਰਮਾਤਮਾ ਹੀ ਹੈ, ਉਹੀ ਆ ਹਰ ਇੱਕ ਦੇ ਵਿੱਚ। ਕਿ ਉਹ ਕਰਤਾ ਪੁਰਖ ਹੈ, ਉਹਨੇ ਸੰਸਾਰ ਦੀ ਰਚਨਾ ਰਚੀ ਵਿੱਚ ਆਪ ਵਿਆਪਕ ਹੈ, ਭਾਵ ਸਾਰਿਆਂ ਦੇ ਵਿੱਚ ਉਹ ਪਰਮਾਤਮਾ ਹੈ। ਤੇ ਇਸ ਕਰਕੇ ਕਿਸੇ ਨੂੰ ਮਾੜਾ ਚੰਗਾ, ਕਿਸੇ ਨੂੰ ਮੂਰਖ, ਕਿਸੇ ਨੂੰ ਸਿਆਣਾ, ਮਤਲਬ ਇਹੋ ਜਿਹੀ ਗੱਲ ਕਿਸੇ ਨੂੰ ਹੁਕਮ ਹੈ ਪਰਮਾਤਮਾ ਦਾ ਸਾਨੂੰ ਸਾਹਿਬ ਸ੍ਰੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵੱਲੋਂ ਵੀ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ ਚਾਹੀਦਾ, ਕਿਉਂਕਿ ਪਾਤਸ਼ਾਹ ਕਹਿ ਰਹੇ ਨੇ, ਬੁਰਾ ਭਲਾ ਕਿਸ ਨੂੰ ਕਹੀਏ, ਸਗਲੇ ਜੀਅ ਤੁਮਾਰੇ। ਇਹ ਜੀਅ ਤੇ ਪਰਮਾਤਮਾ ਤੇਰੇ ਪੈਦਾ ਕੀਤੇ ਆ। ਇਹਦਾ ਮਤਲਬ ਅਸੀਂ ਪਰਮਾਤਮਾ 'ਚ ਨੁਕਸ ਕੱਢ ਰਹੇ ਹਾਂ ਵੀ ਇਹ ਜੀਵ ਜਿਹੜਾ ਤੂੰ ਬਣਾਇਆ ਚੰਗਾ ਨਹੀਂ ਬਣਾਇਆ, ਤੇ ਫਿਰ ਪਰਮਾਤਮਾ ਸਾਡੇ ਤੇ ਖੁਸ਼ ਕਿਵੇਂ ਹੋਏਗਾ? ਜਾਂ ਆਪਾਂ ਕਿਸੇ ਦੇ ਮਾਂ ਪਿਓ ਨੂੰ ਜਾ ਕੇ ਕਹੀਏ ਤੁਹਾਡਾ ਬੱਚਾ ਠੀਕ ਨਹੀਂ ਹੈ, ਤੇ ਉਹ ਸਾਡੇ ਨਾਲ ਨਾਰਾਜ਼ ਹੀ ਹੋਏਗਾ, ਉਹ ਕਹੇਗਾ ਮੇਰੇ ਬੱਚੇ ਨੂੰ ਬਦਨਾਮ ਕਰ ਰਿਹਾ। ਤੋ ਇਸੇ ਕਰਕੇ ਮਹਾਰਾਜ ਕਹਿੰਦੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਆਪਾਂ ਹਰ ਇੱਕ ਨਾਲ ਪ੍ਰੇਮ ਕਰਨਾ ਹੈ, ਪਿਆਰ ਕਰਨਾ ਹੈ, ਤਾਂ ਪਰਮਾਤਮਾ ਨੂੰ ਪਾ ਸਕਦੇ ਹਾਂ। ਕਿਉਂ ਹਰ ਇੱਕ ਦੇ ਅੰਦਰ ਪਰਮਾਤਮਾ, ਕਿਉਂ ਪਰਮਾਤਮਾ ਤੇ ਨਿਰਗੁਣ ਸਰੂਪ ਹੈ। ਉਹਨੂੰ ਆਪਾਂ ਕਿਸ ਤਰ੍ਹਾਂ ਪ੍ਰੇਮ ਕਰ ਸਕਦੇ ਹਾਂ? ਉਹਨੂੰ ਆਪਾਂ ਜੀਆਂ ਦੇ ਰਾਹੀਂ ਪ੍ਰੇਮ ਕਰ ਸਕਦੇ ਹਾਂ। ਜਦੋਂ ਸਾਰਿਆਂ ਜੀਆਂ ਨੂੰ ਆਪਾਂ ਪ੍ਰੇਮ ਕਰਾਂਗੇ ਤੇ ਪਰਮਾਤਮਾ ਨਾਲ ਕੁਦਰਤੀ ਗੱਲ ਆਪਣੇ ਆਪ ਹੀ ਪਿਆਰ ਬਣ ਗਿਆ। ਫਿਰ ਪਾਤਸ਼ਾਹ ਸਾਨੂੰ ਦਸਵੇਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਸਮਝਾਉਂਦੇ ਨੇ, ਨਾ ਜਾਣਾ ਮੂਰਖ ਹੈ ਕੋਈ, ਨਾ ਜਾਣਾ ਸਿਆਣਾ। ਕਿ ਕਿਸੇ ਨੂੰ ਨਾ ਤੇ ਮੂਰਖ ਕਹਿਣਾ, ਨਾ ਕਿਸੇ ਨੂੰ ਕੋਈ ਸਿਆਣਾ ਕਹਿਣਾ, ਕਿਉਂ ਸਾਰਾ ਉਹਦੇ ਹੁਕਮ ਵਿੱਚ ਹੈ। ਉਹ ਪਰਮਾਤਮਾ ਆਪ ਹੀ ਸਾਰੇ ਕਿਸੇ ਨੂੰ ਸਿਆਣਪ ਬਣਾ ਦਿੰਦਾ ਹੈ, ਕਿਸੇ ਨੂੰ ਉਹ ਮੂਰਖ ਬਣਾ ਦਿੰਦਾ ਹੈ। ਪਰ ਪਾਤਸ਼ਾਹ ਇੱਕ ਗੱਲ ਜ਼ਰੂਰ ਕਹਿੰਦੇ ਆ ਵੀ ਮੂਰਖਾਂ ਸਿਰ ਮੂਰਖ ਹੈ ਜੋ ਮੰਨੇ ਨਾਹੀ ਨਾਉ। ਉਹ ਮੂਰਖ ਹੈ ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਤੇ ਰਜ਼ਾ ਵਿੱਚ ਨਹੀਂ ਰਹਿੰਦਾ, ਉਹਦੇ ਹੁਕਮ ਨੂੰ ਨਹੀਂ ਮੰਨਦਾ, ਉਹ ਪਰਮਾਤਮਾ ਦੀ ਐਗਜ਼ਿਸਟੈਂਸ ਹੋਂਦ ਨੂੰ ਨਹੀਂ ਮੰਨਦਾ, ਭਾਵ ਉਹ ਹਉਮੈ ਵਿੱਚ ਆ, ਹੰਕਾਰ 'ਚ ਆ, ਉਹ ਮੂਰਖ ਹੈ ਜਿਹੜਾ ਆਪਣੇ ਆਪ ਨੂੰ ਸਮਝਦਾ ਸਭ ਕੁਛ। ਤੇ ਮੂਰਖਾਂ ਸਿਰ ਮੂਰਖ ਹੈ ਇਹ ਜੇ ਮੰਨੇ ਨਾਹੀ ਨਾਉ।
ਜੇ ਪਰਮਾਤਮਾ ਦੇ ਹੁਕਮ ਨੂੰ ਨਹੀਂ ਮੰਨਦਾ, ਉਹ ਮੂਰਖ ਹੈ। ਫਿਰ ਬਾਦਸ਼ਾਹ ਕਹਿੰਦੇ ਵੀ ਹੋਰ ਕਿਸੇ ਨੂੰ ਆਪਾਂ ਮੂਰਖ ਨਹੀਂ ਕਹਿਣਾ, ਕਿਉਂ ਦੋਵੇਂ ਸਾਰਿਆਂ ਦੇ ਵਿੱਚ ਉਹ ਪਰਮਾਤਮਾ ਵਸ ਰਿਹਾ। ਮੂਰਖ ਸਿਆਣਾ ਏਕ ਹੈ ਏਕ ਜੋਤ ਦੋਇ ਨਾਉ। ਨਾਂ ਦੋ ਨੇ, ਇੱਕ ਦਾ ਨਾਂ ਮੂਰਖ ਹੈ, ਇੱਕ ਨਾਂ ਸਿਆਣਾ, ਪਰ ਜੋਤ ਦੋਵਾਂ 'ਚ ਪਰਮਾਤਮਾ ਦੀ ਹੈ। ਇਸ ਕਰਕੇ ਵੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਕਹਿ ਰਹੇ ਨੇ ਵੀ ਕਿਸੇ ਨੂੰ ਨਹੀਂ ਕਹਿਣਾ ਚਾਹੀਦਾ। ਫਿਰ ਪਾਤਸ਼ਾਹ ਅੱਗੇ ਸਮਝਾ ਰਹੇ ਨੇ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੇ ਸਭ ਥਾਈਂ ਤੇਰਾ ਭਾਣਾ। ਵੀ ਕੋਈ ਮੂਰਖ ਨਹੀਂ, ਕੋਈ ਸਿਆਣਾ ਨਹੀਂ, ਤੇਰੇ ਭਾਣੇ ਵਿੱਚ, ਤੇਰੇ ਹੁਕਮ ਵਿੱਚ ਹੀ। ਜੇ ਕੋਈ ਮੂਰਖ ਹੈ ਜਾਂ ਸਿਆਣਾ ਤਾਂ ਤੇਰੇ ਹੁਕਮ ਵਿੱਚ ਹੈ, ਉਹ ਆਪਣੀ ਮਰਜ਼ੀ ਨਾਲ ਨਹੀਂ, ਆਪਣੇ ਆਪ ਨਹੀਂ ਹੋਇਆ। ਅੱਗੇ ਫਰੀਦ ਸਾਹਿਬ ਵੀ ਸਾਨੂੰ ਸਮਝਾਉਂਦੇ ਨੇ, ਫਰੀਦਾ ਖਾਲਕ ਖਲਕ ਮੈਂ ਖਲਕ ਵਸੇ ਰੱਬ ਮਾਹੇ, ਮੰਦਾ ਕਿਸ ਨੂੰ ਆਖੀਏ ਤਿਸ ਬਿਨ ਕੋਈ ਨਾਹੀ। ਵੀ ਤੇ ਸਾਰਿਆਂ ਵਿੱਚ ਤੇ ਪਰਮਾਤਮਾ ਤੂੰ ਵਸ ਰਿਹਾ ਹੈ, ਤੇ ਕਿਸੇ ਨੂੰ ਆਪਾਂ ਜਿੰਨੀ ਵੀ ਸੰਸਾਰ ਦੀ ਰਚਨਾ ਉਹਦੇ ਵਿੱਚ ਤੂੰ ਹੈ, ਤੇ ਜਿੰਨੀ ਰਚਨਾ ਉਹ ਤੇਰੇ ਹੁਕਮ ਵਿੱਚ ਹੈ, ਸਾਰੀ ਤੂੰ ਬਣਾਈ ਹੈ। ਤੇ ਪਾਤਸ਼ਾਹ ਕਿਸੇ ਨੂੰ ਮੰਦਾ ਕੀ ਕਿਸ ਨੂੰ ਕਹੀਏ, ਕਿ ਸਾਰਿਆਂ ਦੇ ਅੰਦਰ ਤੂੰ ਹੈ। ਫਿਰ ਪਾਤਸ਼ਾਹ ਕਹਿੰਦੇ ਆ, ਹੁਕਮੇ ਊਚ ਨੀਚ ਵਿਵਹਾਰ। ਇਹ ਸੰਸਾਰ ਵਿੱਚ ਬੰਦਾ ਵਿਚਰਦਾ ਆ, ਜੇ ਕੋਈ ਚੰਗੇ ਕੰਮ ਕਰਦਾ ਤੇ ਉਹ ਵੀ ਪਰਮਾਤਮਾ ਦੇ ਹੁਕਮ ਵਿੱਚ ਕਰ ਰਿਹਾ, ਜੇ ਕੋਈ ਮਾੜੇ ਨੀਚ ਕੰਮ ਕਰ ਰਿਹਾ ਤੇ ਉਹ ਵੀ ਕਰ ਰਿਹਾ। ਹੁਕਮੇ ਊਚ ਨੀਚ ਵਿਵਹਾਰ, ਉਹਦੇ ਜਿੰਨੇ ਵੀ ਸੰਸਾਰ ਵਿੱਚ ਕੰਮ ਨੇ ਉਹ ਸਾਰੇ ਉਹਦੇ ਹੁਕਮ ਵਿੱਚ ਨੇ। ਇਸ ਕਰਕੇ ਕਿਸੇ ਨੂੰ ਵੀ ਆਪਾਂ ਮੰਦਾ ਜਾਂ ਚੰਗਾ ਨਹੀਂ ਕਹਿ ਸਕਦੇ। ਹੁਕਮੀ ਉਤਮ ਨੀਚ, ਉਹਦੇ ਹੁਕਮ ਨਾਲ ਹੀ ਆਦਮੀ ਉਤਮ ਹੈ, ਸ੍ਰੇਸ਼ਟ ਹੈ, ਚੰਗਾ ਹੈ, ਉਹਦੇ ਹੁਕਮ ਨਾਲ ਹੀ ਮਾੜਾ ਹੈ। ਫਿਰ ਪਾਤਸ਼ਾਹ ਸਾਨੂੰ ਕਹਿ ਰਹੇ ਨੇ ਕਬੀਰ ਸਾਹਿਬ, ਅਵਰ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ। ਸਾਰਿਆਂ ਚੋਂ ਜੋਤ ਉਸ ਅਕਾਲ ਪੁਰਖ ਦੀ ਹੈ, ਨੂਰ ਉਹਦਾ ਹੀ ਹੈ, ਭਾਵ ਜੋਤ ਉਸੇ ਦੀ ਹੈ। ਸਾਰੇ ਉਸ ਪਰਮਾਤਮਾ ਦੇ ਬਣਾਏ ਹੋਏ ਬੰਦੇ ਨੇ, ਉਹਦੀ ਤਾਕਤ ਹੈ। ਤੇ ਕਿਸੇ ਨੂੰ ਆਪਾਂ ਭਲਾ ਕਿਸੇ ਨੂੰ ਕਿਹਨੂੰ ਕਹਿਣਾ, ਮੰਦਾ ਕਿਸੇ ਨੂੰ ਕਹਿਣਾ, ਚੰਗਾ ਕਿਸੇ ਨੂੰ ਕਹਿਣਾ, ਵੀ ਸਭ ਉਸ ਅਕਾਲ ਪੁਰਖ ਪਰਮਾਤਮਾ ਦੀ ਜੋਤ ਹੈ ਸਾਰਿਆਂ ਦੇ ਵਿੱਚ। ਫਿਰ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਆਪ ਉਪਾਏ ਨਾਨਕਾ ਆਪੇ ਰੱਖੇ ਵੇਖ। ਵੀ ਸਾਰੇ ਸੰਸਾਰ ਦੀ ਰਚਨਾ ਉਹ ਆਪ ਹੀ ਕਰਦਾ, ਸਾਰਿਆਂ ਦੀ ਸੰਭਾਲ ਵੀ ਉਹ ਆਪ ਹੀ ਕਰਦਾ ਹੈ। ਮੰਦਾ ਕਿਸ ਨੂੰ ਆਖੀਏ ਜੇ ਸਭਨਾ ਸਾਹਿਬ ਏਕ। ਪਰ ਸਾਰਿਆਂ ਦਾ ਮਾਲਕ ਤੇ ਉਹ ਆਪ ਹੀ ਹੈ ਨਾ। ਫਿਰ ਇਸ ਕਰਕੇ ਮੰਦਾ ਕਿਸੇ ਨੂੰ ਕਹੀਏ ਤੇ ਚੰਗਾ ਕਿਸੇ ਨੂੰ ਵੀ ਕਹੀਏ, ਕਿ ਸਾਰੀ ਸੰਸਾਰ ਦੀ ਰਚਨਾ ਵੀ ਉਹ ਰਚਦਾ ਹੈ, ਸਾਰਿਆਂ ਦੀ ਦੇਖਭਾਲ ਵੀ ਉਹ ਕਰ ਰਿਹਾ, ਪਾਲਣਾ ਵੀ ਉਹ ਕਰ ਰਿਹਾ। ਇਸ ਕਰਕੇ ਪਾਤਸ਼ਾਹ ਕਹਿੰਦੇ ਵੀ ਕਿਸੇ ਨੂੰ ਵੀ ਬੁਰਾ ਭਲਾ ਨਹੀਂ ਕਹਿਣਾ। ਪਾਤਸ਼ਾਹ ਫਿਰ ਸਾਨੂੰ ਸਮਝਾ ਰਹੇ ਨੇ, ਨਾ ਹਮ ਚੰਗੇ ਆਖੀਏ ਬੁਰਾ ਨਾ ਦਿਸੇ ਕੋਏ। ਜੇ ਆਪਣੇ ਆਪ ਨੂੰ ਚੰਗਾ ਕਹਾਂਗੇ ਸਾਨੂੰ ਕੋਈ ਬੁਰਾ ਦਿਸੇਗਾ। ਭਾਵ ਮਨ ਆਪਣੇ ਤੇ ਬੁਰਾ ਮਿਟਾਨਾ, ਪੇਖੇ ਸਗਲ ਸਿਸ਼ਟ ਸਾਜਣਾ। ਆਪਣੀ ਸੋਚ ਨੂੰ ਠੀਕ ਕਰ ਦਈਏ, ਆਪਣੀ ਮਾੜੀ ਸੋਚ ਨੂੰ ਸਹੀ ਕਰ ਲਈਏ ਤੇ ਸਾਰੇ ਸਾਨੂੰ ਆਪਣੇ ਸੱਜਣ ਤੇ ਮਿੱਤਰ ਨਜ਼ਰ ਆਉਣਗੇ, ਕੋਈ ਸਾਨੂੰ ਕੋਈ ਮਾੜਾ ਜਾਂ ਚੰਗਾ ਨਜ਼ਰ ਨਹੀਂ ਆਵੇਗਾ। ਇਸ ਕਰਕੇ ਪਾਤਸ਼ਾਹ ਕਹਿੰਦੇ, ਨਾ ਹਮ ਚੰਗੇ ਆਖੀਏ ਬੁਰਾ ਨਾ ਦਿਸੇ ਕੋਈ, ਸਾਨੂੰ ਬੁਰਾ ਵੀ ਨਹੀਂ ਦਿਸੇਗਾ। ਫਿਰ ਮਹਾਰਾਜ ਕਹਿੰਦੇ, ਮੰਦਾ ਕਿਸੇ ਨਾ ਆਖ ਝਗੜਾ ਪਾਵਣਾ।
ਕਿਉਂ ਇਹ ਪਰਮਾਤਮਾ ਦੇ ਬਣਾਏ ਹੋਏ ਨੇ ਤੇ ਅਸੀਂ ਤੇ ਪਰਮਾਤਮਾ ਨਾਲ ਝਗੜਾ ਪਾ ਰਹੇ ਹਾਂ। ਤਾਂ ਮੰਦਾ ਕਿਸੇ ਨਾਲ ਆਖ ਝਗੜਾ ਪਾਉਣਾ ਹੈ ਤੇ ਪਰਮਾਤਮਾ ਨਾਲ ਝਗੜਾ ਪਾਉਣ ਵਾਲੀ ਗੱਲ ਹੈ। ਜੇ ਕਿਸੇ ਮਾਂ ਪਿਓ ਨੂੰ ਕਹੀਏ ਤਾਂ ਉਹਦੇ ਮਾਂ ਪਿਓ ਨਾਲ ਵੀ ਝਗੜਾ ਪਾਉਣ ਵਾਲੀ ਗੱਲ ਹੈ ਵੀ ਉਹਦੇ ਬੱਚਿਆਂ ਨੂੰ ਆਪਾਂ ਮਾੜਾ ਚੰਗਾ ਕਹਿੰਦੇ ਹਾਂ। ਕਿਉਂ ਹਰ ਇੱਕ ਦੇ ਅੰਦਰ ਪਰਮਾਤਮਾ ਵਸਦਾ। ਤੇ ਫਿਰ ਸਮਝਾ ਰਹੇ ਨੇ ਪਾਤਸ਼ਾਹ, ਨਹਿ ਪਾਏ ਝਗੜਾ ਸੁਆਮ ਛੇਤੀ ਆਪ ਆਪ ਬੁਝਾਵਣਾ। ਕਿਉਂ ਆਪਣੇ ਆਪ ਨੂੰ ਖੁਆਰ ਕਰਨ ਵਾਲੀ ਗੱਲ ਹੈ, ਆਪਣੇ ਆਪ ਨੂੰ ਆਪਣਾ ਜੀਵਨ ਵਿਅਰਥ ਗਵਾਉਣ ਵਾਲੀ ਗੱਲ ਹੈ ਜੇ ਆਪਾਂ ਮਾਲਕ ਦੇ ਨਾਲ ਝਗੜਾ ਪਾਵਾਂਗੇ। ਤੇ ਜਦੋਂ ਆਪਾਂ ਕਿਸੇ ਨੂੰ ਬੁਰਾ ਭਲਾ ਕਵਾਂਗੇ ਤੇ ਮਾਲਕ ਨਾਲ ਝਗੜਾ ਕੁਦਰਤੀ ਕਿ ਉਹਦੀ ਕਿਰਤ ਹੈ। ਉਹ ਕਰਤਾ ਪੁਰਖ ਨੇ ਆਪ ਸਾਰੀ ਸੰਸਾਰ ਦੀ ਰਚਨਾ ਰਚੀ, ਉਹਦੇ ਵਿੱਚ ਉਹ ਆਪ ਵਸ ਰਿਹਾ। ਫਿਰ ਮਹਾਰਾਜ ਸਾਨੂੰ ਫਿਰ ਉਪਦੇਸ਼ ਕਰਦੇ ਨੇ, ਮੰਦਾ ਕਿਸ ਨੂੰ ਆਖੀਏ ਜੇ ਦੂਜਾ ਹੋਈ, ਦੂਜਾ ਤੇ ਹੈ ਹੀ ਨਹੀਂ, ਸਾਰਿਆਂ ਚੋਂ ਪਰਮਾਤਮਾ ਵਸ ਰਿਹਾ। ਇਸ ਕਰਕੇ ਕਿਸੇ ਨੂੰ ਵੀ ਆਪਾਂ ਮੰਦਾ ਚੰਗਾ ਨਹੀਂ ਕਹਿਣਾ ਚਾਹੀਦਾ, ਹਰ ਇੱਕ ਦੇ ਅੰਦਰ ਪਰਮਾਤਮਾ ਵਸ ਰਿਹਾ ਹੈ। ਇਹ ਸਾਨੂੰ ਪਾਤਸ਼ਾਹ ਇਸ ਕਰਕੇ ਸਮਝਾ ਰਹੇ ਨੇ, ਸੋਝੀ ਦੇ ਰਹੇ ਨੇ ਵੀ ਸਾਨੂੰ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਉਹ ਗੁਰੂ ਦੇ ਹੁਕਮ ਤੇ ਰਜ਼ਾ ਵਿੱਚ ਰਹਿਣਾ ਚਾਹੀਦਾ, ਉਹਦੇ ਭਾਣੇ ਵਿੱਚ ਰਹਿਣਾ ਚਾਹੀਦਾ, ਕਿਸੇ ਨੂੰ ਕੋਈ ਮਾੜਾ ਚੰਗਾ ਨਹੀਂ ਕਹਿਣਾ ਚਾਹੀਦਾ। ਫਿਰ ਪਾਤਸ਼ਾਹ ਕਹਿੰਦੇ ਜਿਹੜਾ ਉਸ ਪਰਮਾਤਮਾ ਦੇ ਪਿਆਰ ਦੇ ਵਿੱਚ ਦੀਵਾਨਾ ਹੋਇਆ ਹੈ, ਉਹ ਪਰਮਾਤਮਾ ਨਾਲ ਪਿਆਰ ਕਰਦਾ ਹੈ, ਉਹ ਆਪਣੇ ਆਪ ਨੂੰ ਮਾੜਾ ਸਮਝਦਾ, ਕਿਸੇ ਹੋਰ ਨੂੰ ਜਿਹੜਾ ਸਾਰਿਆਂ ਨੂੰ ਆਪਣੇ ਆਪ ਤੋਂ ਚੰਗਾ ਸਮਝਦਾ। ਤਉ ਦੀਵਾਨਾ ਜਾਣੀਏ ਜੇ ਸਾਹਿਬ ਧਰੇ ਪਿਆਰ, ਮੰਦਾ ਜਾਣੇ ਆਪ ਕੋ ਅਵਰ ਭਲਾ ਸੰਸਾਰ। ਭਾਵ ਉਹ ਆਪਣੇ ਆਪ ਨੂੰ, ਜੀਵ ਜਿਹੜਾ ਆਪਣੇ ਆਪ ਨੂੰ ਮੰਦਾ ਤੇ ਕਹਿੰਦਾ, ਪਰ ਸਾਰਾ ਸੰਸਾਰ ਕਹਿੰਦਾ ਮੇਰੇ ਤੋਂ ਚੰਗਾ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਪਵਨ ਨਾਨਕ ਤਾਰੇ ਸੋਏ। ਆਪਾਂ ਨੂੰ ਸਾਰਿਆਂ ਨੂੰ, ਕਿਉਂ ਸਾਰੇ ਜਿਹੜੇ ਸਾਡੇ ਜੀ ਸਾਡੇ ਤੋਂ ਚੰਗੇ ਨੇ, ਇਸ ਕਰਕੇ ਸਾਨੂੰ ਕਦੀ ਵੀ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਆਪਣੀ ਜੇ ਹਉਮੈ ਆ ਜਾਂਦੀ, ਜੇ ਆਪਣੇ ਆਪ ਨੂੰ, ਆਪਣੇ ਵਡਿਆਈਆਂ ਨੂੰ, ਆਪਣੇ ਗੁਣਾਂ ਨੂੰ ਆਪਾਂ ਜੋ ਜਾਣੀਏ, ਉਹਨਾਂ ਦੀ ਵਡਿਆਈ ਕਰੀਏ, ਤੇ ਫਿਰ ਆਪਾਂ ਆਪਣੇ ਹਉਮੈ 'ਚ ਆ ਜਾਂਦੇ ਹਾਂ, ਪਰਮਾਤਮਾ ਤੋਂ ਦੂਰ ਹੋ ਜਾਂਦੇ ਹਾਂ। ਇਸ ਕਰਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਸਿੱਖਿਆ ਦਿੰਦੇ ਨੇ ਵੀ ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ, ਉਸ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਦੇ ਰਜ਼ਾ ਵਿੱਚ ਰਹਿਣਾ, ਕਿ ਸਾਰਿਆਂ ਦੇ ਅੰਦਰ ਪਰਮਾਤਮਾ ਵਸ ਰਿਹਾ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸੋ ਸਾਨੂੰ ਵੀ ਸੋਝੀ ਦੇਣ, ਸਾਡੀ ਵੀ ਸੋਚ ਇਸ ਤਰ੍ਹਾਂ ਦੀ ਬਣ ਸਕੇ ਤਾਂ ਕਿ ਪਰਮਾਤਮਾ ਨਾਲ ਹਰ ਇੱਕ ਨਾਲ ਪਿਆਰ ਕਰੀਏ, ਪਰਮਾਤਮਾ ਨਾਲ ਪਿਆਰ ਕਰੀਏ ਤੇ ਉਹਨੂੰ ਪਾਉਣ ਵਿੱਚ ਸਫਲ ਹੋ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।